ਫੇਸ ਉੱਤੇ ਇੱਕ ਜੂਨ ਨੂੰ ਵੋਟਾਂ ਜਿਹੜੀਆਂ ਪੈਣ ਜਾ ਰਹੀਆਂ, ਲੋਕ ਸਭਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਜਿਹੜੇ ਆ, ਭਾਰਤ ਸਰਕਾਰ ਦੇ ਚੋਣਾਂ ਹੋ ਰਹੀਆਂ, ਤਾਬੜਤੋੜ ਰੈਲੀਆਂ ਹੋ ਰਹੀਆਂ ਔਰ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੁਸ਼ਿਆਰਪੁਰ ਵਿਖੇ ਰੈਲੀ ਨੂੰ ਸੰਬੋਧਨ ਕਰ ਰਹੇ ਸੀ। ਕਿਸ ਤਰੀਕੇ ਦੇ ਨਾਲ ਵਰਕਰਾਂ ਵਿੱਚ ਉਤਸ਼ਾਹ ਭਰਿਆ ਗਿਆ ਔਰ ਹੁਸ਼ਿਆਰਪੁਰ ਦੀ ਜਿਹੜੀ ਲੋਕ ਸਭਾ ਚੋਣ ਹੈ, ਇਸ ਨੂੰ ਕਿਸ ਤਰੀਕੇ ਨਾਲ ਦੇਖਦੇ? ਸਰ, ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ ਸੋਮ ਪ੍ਰਕਾਸ਼ ਜੀ, ਸਾਬਕਾ ਕੈਬਨਿਟ ਮੰਤਰੀ ਭਾਰਤ ਸਰਕਾਰ। ਸਰ, ਕਿਸ ਤਰੀਕੇ ਨਾਲ ਓਵਰਆਲ ਇਸ ਸਾਰਾ ਅੱਜ ਪ੍ਰਧਾਨ ਮੰਤਰੀ ਦੀ ਫੇਰੀ ਨੂੰ ਤੁਸੀਂ ਦੇਖਦੇ?
ਅੱਜ ਲੋਕ ਸਭਾ ਦੀ ਚੋਣਾਂ ਦਾ ਆਖਰੀ ਦਿਨ ਪ੍ਰੋਪਗੈਂਡਾ ਦਾ, ਕੰਪੇਨ ਦਾ ਔਰ ਮੋਦੀ ਜੀ ਦੀ ਆਖਰੀ ਰੈਲੀ ਇਸ ਚੋਣਾਂ ਦੇ ਸੰਬੰਧ ਵਿੱਚ ਉਹਨਾਂ ਹੁਸ਼ਿਆਰਪੁਰ 'ਚ ਕੀਤੀ ਹੈ ਔਰ ਬਹੁਤ ਵੱਡਾ ਸੰਦੇਸ਼ ਲੋਕਾਂ ਦਿੱਤਾ। ਲੋਕੀ ਹੁੰਮ ਹੁਮਾ ਕੇ ਪੁੱਜੇ ਨੇ। ਲੋਕੀ ਮੋਦੀ ਜੀ ਨੂੰ ਸੁਣਨ ਲਈ, ਉਹਨਾਂ ਨੂੰ ਦੇਖਣ ਲਈ, ਉਹਨਾਂ ਦਾ ਵਿਜ਼ਨ ਬਾਰੇ ਵਿਚਾਰ ਵਟਾਂਦਰੇ ਲਈ ਹੁੰਮ ਹੁਮਾ ਕੇ ਲੋਕੀ ਪਹੁੰਚੇ ਨੇ ਔਰ ਬਹੁਤ ਅੱਛਾ ਬੋਲ ਕੇ ਗਏ ਨੇ। ਵੱਖ ਵੱਖ ਵਿਸ਼ਿਆਂ 'ਤੇ ਉਹਨਾਂ ਨੇ ਲੋਕਾਂ ਨੂੰ ਜਾਣਕਾਰੀ ਦਿੱਤੀ ਹੈ ਔਰ ਬਹੁਤ ਹੁੰਮ ਹੁਮਾ ਕੇ ਲੋਕਾਂ ਨੇ ਆ ਕੇ ਉਹਨਾਂ ਨੂੰ ਸੁਣਿਆ ਔਰ ਪ੍ਰੇਰਿਤ ਹੋ ਕੇ ਗਏ ਨੇ ਔਰ ਜੋ ਚਾਰ ਸੌ ਪਾਰ ਦਾ ਨਾਅਰਾ ਉਹਨਾਂ ਨੇ ਦਿੱਤਾ, ਉਹਨੂੰ ਪੂਰਤੀ ਲਈ ਲੋਕੀ ਇਸ ਵਾਰ ਡਟ ਕੇ ਕੰਮ ਕਰਨਗੇ।
ਕਿਹੜੇ ਕਿਹੜੇ ਮੋਟੇ ਤੌਰ ਤੇ ਮੁੱਦੇ ਜਿਹੜੇ ਆ ਤੁਸੀਂ ਦੇਖਦੇ? ਤਿੰਨ ਸੌ ਸੱਤਰ ਧਾਰਾ ਜਿਹੜੇ ਖਤਮ ਕਰਨੀ ਜਾਂ ਰਾਮ ਮੰਦਿਰ ਦਾ ਮਸਲਾ ਅਗਰ ਜਾਂ ਸੀ ਏ ਦੀ ਗੱਲ ਕਰੀਏ, ਟ੍ਰਿਪਲ ਤਲਾਕ ਦੇ ਬਹੁਤ ਸਾਰੇ ਵੱਡੇ ਮਸਲੇ ਮੋਦੀ ਸਾਹਿਬ ਨੇ ਹੱਲ ਕੀਤੇ। ਸੋ ਇਹਨਾਂ ਦਾ ਪ੍ਰਭਾਵ ਕਿੰਨਾ ਕੁ ਵੱਡਾ ਦੇਸ਼ ਦੇ ਵਿੱਚ ਇਹਨਾਂ ਚੋਣਾਂ ਵਿੱਚ ਦੇਖਦੇ?
ਜਿੰਨੇ ਉਹਨਾਂ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ, ਇਹਨਾਂ ਸਾਰਿਆਂ ਦਾ ਪ੍ਰਭਾਵ ਤਾਂ ਰਹੇਗਾ ਹੀ ਔਰ ਇਹ ਤੋਂ ਵੀ ਵੱਡਾ ਪ੍ਰਭਾਵ ਹੈ ਜਿਹੜੀ ਉਹਨਾਂ ਦੀ ਆਉਣ ਵਾਲੇ ਸਮੇਂ ਲਈ ਵਿਜ਼ਨ ਹੈ, ਵਿਕਸਿਤ ਭਾਰਤ ਦਾ ਵਿਜ਼ਨ, ਆਤਮ ਨਿਰਭਰ ਭਾਰਤ ਦਾ ਵਿਜ਼ਨ, ਤਕੜੇ ਭਾਰਤ ਦਾ ਵਿਜ਼ਨ, ਸਮਰੱਥ ਭਾਰਤ ਦਾ ਵਿਜ਼ਨ, ਆਤਮ ਨਿਰਭਰ ਭਾਰਤ ਦਾ ਵਿਜ਼ਨ ਜਿਹੜਾ ਉਹਨਾਂ ਦਾ ਲੈ ਕੇ ਚੱਲੇ ਨੇ, ਇਹ 'ਤੇ ਲੋਕੀ ਪ੍ਰਭਾਵਿਤ ਨੇ ਔਰ ਆਉਣ ਵਾਲੇ ਸਮੇਂ ਵਿੱਚ ਜਿਹੜੀ ਦੇਸ਼ ਦੀ ਇਕੋਨਮੀ ਤੀਜੇ ਸਥਾਨ 'ਤੇ ਪਹੁੰਚਣ ਵਾਲੀ ਹੈ, ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ।
ਹੁਸ਼ਿਆਰਪੁਰ ਦੇ ਵਿਕਾਸ ਦੀ ਗੱਲਾਂ ਵਿੱਚ ਅਗਰ ਗੱਲ ਕਰੀਏ ਤਾਂ ਤੁਸੀਂ ਕਿਹੜੇ ਕਿਹੜੇ ਮੋਟੇ ਪ੍ਰੋਜੈਕਟ ਜਿਹੜੇ ਤੁਸੀਂ ਸੋਚਦੇ ਪਏ ਹੋ ਕਿ ਆਉਣ ਵਾਲੇ ਸਮੇਂ ਵਿੱਚ ਹੁਸ਼ਿਆਰਪੁਰ ਵਾਸਤੇ ਕੰਮ ਕਰਨਾ ਔਰ ਕਿਹੜੇ ਕਿਹੜੇ ਪ੍ਰੋਜੈਕਟ ਜਿਹੜੇ ਆ ਇਸ ਵੇਲੇ ਪਾਈਪਲਾਈਨ ਦੇ ਵਿੱਚ?
ਬਹੁਤ ਪ੍ਰੋਜੈਕਟ ਨੇ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਾ, ਮੈਡੀਕਲ ਕਾਲਜ ਬਣਨ ਵਾਲਾ ਇੱਥੇ, ਉਹ ਤਿਆ ਪੈਸੇ ਸਰਕਾਰ ਨੇ ਭੇਜ ਚੁੱਕੇ ਆ, ਉਹਦੀ ਡਰਾਇੰਗਸ ਬਣ ਗਈਆਂ ਅਤੇ ਟੈਂਡਰ ਦੋ ਤਿੰਨ ਵਾਰੀ ਲਾਇਆ ਪੰਜਾਬ ਸਰਕਾਰ ਨੇ, ਪੰਜ ਵਾਰੀ ਰਾਤ ਲਾਇਆ, ਸਿਰੇ ਨਹੀਂ ਚੜ੍ਹ ਸਕਿਆ। ਜਦੋਂ ਟੈਂਡਰ ਲੱਗ ਗਿਆ, ਦੋ ਸਾਲਾਂ 'ਚ ਬਣ ਕੇ ਤਿਆਰ ਹੋ ਜਾਣਾ। ਫੋਰ ਲੇਨ ਦੀ ਸੜਕ ਜਿਹੜੀ ਆ ਹੁਸ਼ਿਆਰਪੁਰ ਤੋਂ ਲੈ ਕੇ ਫਗਵਾੜਾ ਤੱਕ ਪੰਦਰਾਂ ਸੌ ਤਰਵੰਜਾ ਕਰੋੜ ਦੀ ਲਾਗਤ ਨਾਲ ਬਣਨੀ ਹੈ। ਇਸੇ ਤਰ੍ਹਾਂ ਟਾਂਡਾ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਫੋਰ ਲੇਨ ਸੜਕ ਬਣਨੀ ਹੈ। ਭੋਗਪੁਰ, ਟਾਂਡਾ, ਮੁਕੇਰੀਆਂ ਦੇ ਬਾਈਪਾਸ ਬਣਨੇ ਆ, ਦੋ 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 ਹਜ਼ਾਰ ਦੀ ਲਾਗਤ ਨਾਲ ਬਣਨਗੇ। ਇੱਦਾਂ ਵੱਡੇ ਵੱਡੇ ਪ੍ਰੋਜੈਕਟ ਨੇ। ਇਹਦੇ ਨਾਲ ਹੀ world class railway station Hoshiarpur ਦਾ ਅਤੇ ਫਗਵਾੜੇ ਦਾ ਬਣ ਰਿਹਾ, ਏਅਰਪੋਰਟ ਆਦਮਪੁਰ ਦਾ ਬਣ ਗਿਆ ਔਰ ਉੱਥੇ ਫਲਾਈਟਸ ਵੀ ਸ਼ੁਰੂ ਹੋ ਗਈਆਂ। ਬਹੁਤ ਵੱਡੇ ਵੱਡੇ ਕੰਮ ਜਿਹੜੇ ਆਮ ਲੋਕਾਂ ਦੇ ਨਹੀਂ ਹੁੰਦੇ, ਉਹ ਇਸ ਵਾਰੀ ਹੋਏ ਨੇ। ਔਰ ਇੱਥੋਂ ਜਿਹੜੀ ਟ੍ਰੇਨ ਜਾਂਦੀ ਸੀ, ਬਹੁਤ ਵੱਡੇ ਵੀਹ ਸਾਲਾਂ ਤੋਂ ਲੋਕਾਂ ਦੀ ਮੰਗ ਸੀ ਇਹਨੂੰ ਮਥੁਰਾ ਤੱਕ ਜਾਇਆ ਜਾਵੇ, ਵਰਿੰਦਾਵਨ ਜਾਣ ਲਈ ਲੋਕਾਂ ਨੂੰ ਫਾਇਦਾ ਹੋਵੇ, ਉਹ ਵੀ ਚੱਲੀ ਹੈ ਔਰ ਲੋਕ ਇਸ ਗੱਲ 'ਤੇ ਬਹੁਤ ਸੰਤੁਸ਼ਟ ਨੇ। ਇੱਕ ਲੋਕਤੰਤਰ ਦਾ ਸਭ ਤੋਂ ਵੱਡਾ ਪਰਵ ਬੜੀਆਂ ਵੋਟਾਂ ਹੁੰਦੀਆਂ। ਇਹ 'ਚ ਮੇਰੀ ਬੇਨਤੀ ਹੈ, ਅਪੀਲ ਹੈ ਕਿ ਹੁੰਮ ਹੁਮਾ ਕੇ ਸਾਰੇ ਵੋਟਾਂ ਵੱਧ ਤੋਂ ਵੱਧ ਪਾਓ ਔਰ ਲੋਕਤੰਤਰ ਨੂੰ ਮਜ਼ਬੂਤ ਕਰੋ ਔਰ ਸੁਬਾਹ ਉੱਠ ਕੇ ਸਭ ਤੋਂ ਪਹਿਲਾਂ ਵੋਟਾਂ ਪ ਪਾਈਏ ਔਰ ਵੱਧ ਤੋਂ ਵੱਧ ਪਰਸੈਂਟੇਜ ਵੋਟਾਂ ਲੋਕਾਂ ਦੀ ਹੋਵੇ ਔਰ ਲੋਕਤੰਤਰ ਦੇ ਨੂੰ ਮਜ਼ਬੂਤ ਕਰੀਏ।
ਇਹ ਸਨ ਸੋਮ ਪ੍ਰਕਾਸ਼ ਜੀ ਔਰ ਅਪੀਲ ਕਰ ਰਹੇ ਸਨ ਕਿ ਇੱਕ ਤਰੀਕ ਨੂੰ, ਕਿਉਂਕਿ ਗਰਮੀ ਦਾ ਮੌਸਮ ਔਰ ਅਸੀਂ ਵੱਧ ਤੋਂ ਵੱਧ ਸਰਕਾਰ ਦੀ ਭਾਗੀਦਾਰੀ ਜਿਹੜੀ ਹੈ ਉਹ ਕਰੀਏ, ਆਪਣੀ ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰੀਏ। ਜੇ ਸਰਕਾਰ ਦੇ ਕੰਮਾਂ ਦੀ ਆਲੋਚਨਾ ਅਸੀਂ ਤਾਂ ਹੀ ਕਰ ਸਕਦੇ ਜੇ ਅਸੀਂ ਆਪਣੇ ਮਤ ਅਧਿਕਾਰ ਦਾ ਪ੍ਰਯੋਗ ਕਰਾਂਗੇ। ਸੋ ਆਸ ਕਰਦੇ ਹਾਂ ਕਿ ਦਰਸ਼ਕ ਵੱਧ ਤੋਂ ਵੱਧ VOTING ਜਿਹੜੀ ਇੱਕ ਜੂਨ ਨੂੰ ਕਰਨਗੇ ਔਰ ਆਪਣੀ ਸਰਕਾਰ ਨੂੰ ਚੁਣਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੇ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ, Thank you.
ਧੰਨਵਾਦ ਬਹੁਤ।